गणेश जी महाराज
की जय।
वक्रतुंड महाकाय सूर्यकोटि समप्रभ निर्विघ्नं कुरु मे देव सर्वकार्येषु सर्वदा। भाद्रपद के शुक्ल पक्ष की चतुर्मी चतुर्थी के दिन गणेश स्थापना करके लोग गणेश जी का विधि विधान नाल पूजन करते हैं। पूजन करने का मतलब यही है, ये केवल यो ना समझो कि केवल गणेश जी की पूजा है। एक गणेश अथर्वशीष है, उसमें आया है तुम ब्रह्मास्तम विष्णुस्तम रुद्रस्तम, सारे देवताओं के निमित्त है। निमित्त मना करके आज हमने इसका विसर्जन किया है। श्री महादेव कांवड़ संघ पावन धाम में नव दिवसीय आयोजन किया गया था। आमतौर पर लोग चतुर्दशी को करते हैं, लेकिन जिसको अनंत चतुर्दशी बोलते हैं, हमारे श्री महादेव कांवड़ संघ के जो प्रधान जी हैं या मेंबर हैं, उन्होंने कहा है कि नव दिवसीय प्रोग्राम किया गया है। और मैं तो यही कामना करता हूं कि गणेश जी महाराज सबके जीवन में उत्साह लाएं, उमंग भरें और सबके अंदर का जो विघ्न है उनका निवारण करें और सबकी मनोकामना पूरी करें, यही कामना करूंगा।
ਇਹ ਭਗਵਾਨ ਗਣੇਸ਼ ਜੀ ਦਾ ਜਿਹੜਾ ਪ੍ਰੋਗਰਾਮ ਹੈ, ਜਿਹੜਾ ਗਣੇਸ਼ ਉਤਸਵ 'ਚ ਬੜੀ ਹੋਸ਼ ਉਲਾਸ ਨਾਲ ਅਸੀਂ ਸ਼੍ਰੀ ਮਹਾਦੇਵ ਕਾਵੜ ਸੰਘ ਕਾਲੂ ਰਾਮ ਦੀ ਬਗੀਚੀ 'ਚ ਬਹੁਤ ਹੀ ਵਧੀਆ ਸਿਸਟਮ ਨਾਲ ਬਣਾਇਆ ਹੈ, ਜਿਸ 'ਚ ਬੱਚੇ ਆਪਦਾ ਭਗਵਾਨ ਦਾ ਮਨੋਰੰਜਨ, ਭਗਵਾਨ ਦੀਆਂ ਨੂੰ ਪੂਰੇ ਦਰਸ਼ਨ ਕਰਦੇ ਹੈ ਤੇ ਆਪਦਾ ਜੀਵਨ ਸਫਲ ਬਣਾਉਂਦੇ ਹੈ। ਅਸੀਂ ਅੱਗੇ ਜਾ ਕੇ ਸੂਇਆਂ ਤੇ ਜਾ ਕੇ ਗਣੇਸ਼ ਜੀ ਨੂੰ ਵਿਸਰਜਨ ਕਰਦੇ ਸੀ, ਪਰ ਅਸੀਂ ਪ੍ਰਣ ਕਰ ਲਿਆ ਵੀ ਜਿੰਨੀਆਂ ਵੀ ਸੰਸਥਾਵਾਂ, ਅਸੀਂ ਸਾਰੀਆਂ ਸੰਸਥਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜੇ ਗਣੇਸ਼ ਜੀਆਂ ਨੂੰ ਵਿਸਰਜਨ ਕਰਨਾ ਤੇ ਆਪਣੇ ਘਰ 'ਚ ਬਾਹਰ ਦੇ ਅੱਗੇ ਵਿਸਰਜਨ ਕਰੋ, ਟੋਪੀਏ 'ਚ ਰੱਖ ਕੇ ਤੇ ਉੱਥੇ ਇੱਕ ਬੂਟਾ ਲਾਇਆ ਜਾਵੇ। ਅਸੀਂ ਇਸ ਕਰਕੇ ਭਗਵਾਨ ਸ਼ੰਕਰ ਜੀ ਆਰਾਧਨਾ ਕਰਦੇ ਹਾਂ।
ਇੱਥੇ ਸੱਤ ਨੌ ਦਿਵਸੀਆ ਪ੍ਰੋਗਰਾਮ ਬਹੁਤ ਹੀ ਵਧੀਆ ਹਰਸ਼ੋ ਉਲਾਸ ਨਾਲ ਮਨਾਇਆ ਗਿਆ। ਰੋਜ਼ ਸਵੇਰੇ ਸ- ਸ਼ਾਮ ਨੂੰ ਸੱਤ ਵਜੇ ਤੋਂ ਸਾਢੇ ਅੱਠ ਵਜੇ ਤੱਕ ਡਾਂਡੀਆ ਹੁੰਦਾ ਸੀ, ਉਹਦੇ ਬਾਅਦ ਆਰਤੀ ਪ੍ਰਸ਼ਾਦ ਵਿਤਰਨ ਹੁੰਦਾ ਸੀ। ਅੱਜ ਬੜੀ ਧੂਮਧਾਮ ਨਾਲ ਵਿਸਰਜਨ ਕੀਤਾ ਗਿਆ।
ਦੇਖੋ ਜੀ, ਬਗੀਚੀ 'ਚ ਸ਼ੁਰੂ ਤੋਂ ਵੈਸੇ ਇਹ ਪ੍ਰੋਗਰਾਮ ਹੁੰਦਾ ਆਇਆ ਹੈ, ਪਰ ਬਹੁਤ ਅੱਛਾ ਹੋਇਆ ਹੈ। ਸਵੇਰ ਸ਼ਾਮ ਪੂਜਾ ਹੋਈ ਹੈ, ਸ਼ਾਮ ਨੂੰ ਕੀਰਤਨ ਹੋਇਆ ਹੈ, ਵਧੀਆ ਡਾਂਡੀਆ ਹੋਇਆ ਹੈ। ਪਰ ਇਸ ਤਰ੍ਹਾਂ ਹੀ ਇਸ ਬਗੀਚੀ 'ਚ ਰੰਗ ਭਾਗ ਲੱਗਦੇ ਰਹਿਣ।
ਦੇਖੋ, ਐਤਕੀ ਜਿਹੜੀ ਹੈਗੀ ਹੈ ਬਗੀਚੀ ਵੱਲੋਂ ਪਹਿਲ ਕਦਮੀ ਕੀਤੀ ਗਈ ਹੈ।
ਖੁਸ਼ੀਆਂ।
ਅੱਗੇ ਸੂਏ ਦੇ ਵਿੱਚ ਤੈਰਿਆ ਜਾਂਦਾ ਸੀਗਾ, ਅੱਜ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਵਿਸਰਜਨ ਕੀਤਾ ਗਿਆ, ਕੀ ਕਹਿਣਾ?
ਨਹੀਂ, ਉਹ ਤਾਂ ਕਹਿਣਾ ਚਾਹੁੰਦੇ ਆ ਵੀ ਆਪਾਂ ਕਰਦੇ ਆ ਉਧਰੋਂ ਜਿੱਧਰ ਗਣੇਸ਼ ਜੀ ਦਾ ਇਹ ਪ੍ਰੋਗਰਾਮ ਹੁੰਦਾ ਸੀਗਾ, ਵੀ ਆਪਾਂ ਉਹ ਸਮੁੰਦਰਾਂ ਦੇ ਹਿਸਾਬ ਨਾਲ ਕਰਦੇ ਆ, ਹੈ ਨਾ, ਪਰ ਉਹ ਸਮੁੰਦਰ ਸੂਏ ਨਹੀਂ ਹੈ। ਇਸ ਕਰਕੇ ਬਗੀਚੀ ਐਕਟ ਦੀ ਸਲਾਹ ਕੀਤੀ ਗਈ ਵੀ ਕਿਉਂ ਨਾ ਗੰਗਾ ਜਲ ਪਾ ਕੇ, ਫਰੈਸ਼ ਪਾਣੀ ਕਰਕੇ, ਹੈ ਨਾ, ਗਣੇਸ਼ ਜੀ ਦਾ ਬਕਾਇਦਾ ਕਰਤਾ। ਆਪਾਂ ਉੱਥੇ ਸੂਏ ਤੇ ਵੀ ਕਰ ਸਕਦੇ ਸੀ, ਪਰ ਐਕਤੀ ਮਨ ਨੂੰ ਅੱਛਾ ਲੱਗਿਆ ਵੀ ਉੱਥੇ ਨਹੀਂ ਪਾਣਾ ਚਾਹੀਦਾ। ਜਿਵੇਂ ਆਪਾਂ ਵੀਡੀਓ ਦੇਖਦੇ ਆ ਨਾ, ਵੀ ਅੱਧੂ ਬਾਅਦ ਦਿਖਾਉਂਦੇ ਆ ਵੀ ਗਣੇਸ਼ ਜੀ ਸੂਇਆਂ 'ਚ ਪਾਏ ਪਏ ਆ, ਗਣੇਸ਼ ਜੀ ਉੱਥੇ ਪਾਏ ਪਏ ਆ। ਇਸ ਕਰਕੇ ਵੀ ਇਹ ਚੀਜ਼ ਬਦਲੀ ਗਈ ਹੈ। ਜੇ ਸਭ ਨੂੰ ਅੱਛੀ ਲੱਗੇ ਤਾਂ ਬਹੁਤ ਖੁਸ਼ੀ ਹੈ, ਪਰ
ਇਸ ਤੋਂ ਇਲਾਵਾ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਨਹੀਂ, ਪਬਲਿਕ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਵੀ ਇਸ ਤਰ੍ਹਾਂ ਹੀ ਕੀਤਾ ਜਾਵੇ, ਜੋ ਵੀ ਜਿੱਥੇ ਵੀ ਹੁੰਦਾ, ਕਿਤੇ ਵੀ ਹੁੰਦਾ, ਵੀ ਇਹ ਐਂ ਹੋਣਾ ਚਾਹੀਦਾ।
ਇੱਥੇ ਸ਼੍ਰੀ ਮਹਾਦੇਵ ਕਾਵੜ ਸੰਘ ਪਾਵਨ ਧਾਮ ਜੈਤੋ ਵੱਲੋਂ ਗਣੇਸ਼ ਉਤਸਵ ਮਨਾਇਆ ਗਿਆ, ਜਿਸ ਦੇ ਵਿੱਚ ਸਵੇਰ ਪੂਜਾ ਅਰਚਨਾ ਹੁੰਦੀ ਸੀ, ਸ਼ਾਮ ਨੂੰ ਡਾਂਡੀਆ ਦਾ ਪ੍ਰੋਗਰਾਮ ਹੁੰਦਾ ਸੀ। ਸ- ਸੱਤ ਦਿਨਾਂ ਬਾਅਦ ਇਸੇ ਇਹੀ ਅਸੀਂ ਇਹ ਨਵੀਂ ਚ- ਚਲਾਈ ਹੈ ਇਹ ਵੀ ਇਹਦਾ ਅਮ, ਘਰ ਬਗੀਚੀ ਦੇ ਵਿੱਚ ਹੀ ਵਿਸਰਜਨ ਕੀਤਾ ਜਾਵੇ ਤੇ ਅਸੀਂ ਇਹ ਗਾਂਹ ਵੀ ਸਾਰੇ ਬੱ- ਬੱਚਿਆਂ ਨੂੰ ਜਾਂ ਮੰਦਰਾਂ ਨੂੰ ਜਾਂ ਸੰਸਥਾ ਨੂੰ ਅਪੀਲ ਕਰਾਂਗੇ ਵੀ ਇਸੇ ਤਰ੍ਹਾਂ ਹੀ ਇਹਨੂੰ ਬਣਾਇਆ ਜਾਵੇ।